ਪੁਲਿਸ ਵੱਲੋਂ ਸੇਲਕੀਆਣਾ ਦੇ ਸਰਪੰਚ ਤੇ ਹਮਲਾ ਕਰਨ ਵਾਲੇ ਪੰਜ ਕਾਬੂ। ਇਸ ਸੰਬੰਧੀ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਸ਼੍ਰੀ ਸਰਵਨ ਸਿੰਘ ਪੀਪੀਐਸ ਉਪ ਪੁਲਿਸ ਕਤ- ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਜੀ ਨੇ ਦੱਸਿਆ ਕਿ ਮਾਨਯੋਗ ਸੀਨੀਅਰ ਅਫਸਰ ਅਫਸਰਾਂ ਦੇ ਹੁਕਮ ਅਨੁਸਾਰ ਪਬਲਿਕ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਵਚਨਬੱਧਤਾ ਦੀ ਲੜੀ ਵਿੱਚ ਸਖਤ ਕਾਰਵਾਈ ਕਰਦੇ ਹੋਏ ਮੁਕੱਦਮਾ ਨੰਬਰ ਇੱਕ ਸੌ ਅਠੱਤੀ ਦਰਜ ਕੀਤਾ ਸੀ, ਜਿਸ ਤੇ ਕਾਰਵਾਈ ਕਰਦੇ ਹੋਏ ਫਿਲੌਰ ਪੁਲਿਸ ਨੇ ਵਿਅਕਤੀਆਂ ਨੂੰ ਕਾਬੂ ਕੀਤਾ, ਜਿਨ੍ਹਾਂ ਤੋਂ ਮੁੱਢਲੀ ਪੁੱਛਗਿੱਛ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਪਿਛਲੇ ਸਮੇਂ ਦੌਰਾਨ ਪਿੰਡ ਸੇਲਕੀਆਣਾ ਵਿਖੇ ਗੁਰਦਾਵਰ ਸਿੰਘ ਸਰਪੰਚ ਦੇ ਘਰ ਅੰਦਰ ਕੁਝ ਵਿਅਕਤੀਆਂ ਵੱਲੋਂ ਹਥਿਆਰਾਂ ਨਾਲ ਲੈਸ ਹੋ ਕੇ ਹਮਲਾ ਕਰ ਦਿੱਤਾ ਗਿਆ ਸੀ ਅਤੇ ਗੁਰਦਾਵਰ ਸਿੰਘ ਸਰਪੰਚ ਨੂੰ ਬੁਰੀ ਤਰ੍ਹਾਂ ਤੇਜ਼ ਧਾਰ ਹਥਿਆਰਾਂ ਨਾਲ ਵੱਢ ਕੇ ਉਸ ਦੇ ਘਰ ਦੀ ਬੁਰੀ ਤਰ੍ਹਾਂ ਭੰਨਤੋੜ ਕਰਕੇ ਉਸ ਦੀ ਲੜਕੀ ਨੂੰ ਭਜਾ ਕੇ ਲੈ ਗਏ ਸੀ, ਜਿਸ ਤੋਂ ਮੁੱਢਲੀ ਕਾਰਵਾਈ ਕਰਦੇ ਹੋਏ ਪਹਿਲਾਂ ਇਸ ਕੇਸ ਵਿੱਚ ਚਾਰ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਹੁਣ ਸਪੈਸ਼ਲ ਆਪਰੇਸ਼ਨ ਦੌਰਾਨ ਵੱਖ-ਵੱਖ ਇਲਾਕਿਆਂ ਵਿੱਚ ਰੇਡ ਕਰਕੇ ਤਰਨਜੀਤ ਸਿੰਘ ਪੁੱਤਰ ਬਿਕਰਮਜੀਤ ਸਿੰਘ ਵਾਸੀ ਕਰਖਾਣਾ ਥਾਣਾ ਥਾਣਾ ਸਮਰਾਲਾ ਵਾਸੀ ਲੁਧਿਆਣਾ, ਗੁਰਿੰਦਰ ਸਿੰਘ ਪੁੱਤਰ ਨਿਰਮਲ ਸਿੰਘ ਵਾਸੀ ਮਾਨ ਨਗਰ ਡਾਬਾ ਰੋਡ ਤਿੰਨ ਨੰਬਰ ਗਲੀ ਥਾਣਾ ਪਾਸ਼ਾ ਜ਼ਿਲ੍ਹਾ ਲੁਧਿਆਣਾ, ਮਨੀ ਭਾਟੀਆ ਪੁੱਤਰ ਪ੍ਰਦੀਪ ਭਾਟੀਆ ਵਾਸੀ ਪੰਗਲ ਟਾਣਾ ਥਾਣਾ ਜੀਰਕਪੁਰ ਜ਼ਿਲ੍ਹਾ ਮੋਹਾਲੀ, ਗੁਰਿੰਦਰ ਸਿੰਘ ਪੁੱਤਰ ਕੁਲਵੰਤ ਸਿੰਘ ਵਾਸੀ ਗਿਆਨ ਬਿਆਸ ਵਾਸੀ ਗਿਆਨਪੁਰ ਥਾਣਾ ਸਾਹਨੇਵਾਲ ਜ਼ਿਲ੍ਹਾ ਲੁਧਿਆਣਾ ਅਤੇ ਅੰਮ੍ਰਿਤਪਾਲ ਸਿੰਘ ਪੁੱਤਰ ਜਗਤਾਰ ਸਿੰਘ ਵਾਸੀ ਸਿੰਘ ਵਾਸੀ ਪਿੰਡ ਸੇ ਥਾਣਾ ਸਮਰਾਲਾ ਜ਼ਿਲ੍ਹਾ ਲੁਧਿਆਣਾ ਨੂੰ ਇੱਕ ਸਕਾਰਪੀਓ ਕਾਰ ਅਤੇ ਇੱਕ ਆਈ ਦਸ ਕਾਰ ਸਮੇਤ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਆਓ ਦੇਖਦੇ ਹਾਂ ਪੂਰੀ ਰਿਪੋਰਟ। ਸਾਡੀ ਇੱਕ ਰਿਕੁਐਸਟ ਹੈ, ਵੀਡੀਓ ਨੂੰ ਚਲਦੇ ਚਲਦੇ ਹੀ Nawanshahr Doaba ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਆਖਰ ਵਿੱਚ ਇੱਕ ਸੁਨੇਹਾ, ਵਾਰਦਾਤਾਂ ਕਰਨ ਦੇ ਨਾਲ ਕੋਈ ਮਾਮਲੇ ਹੱਲ ਨਹੀਂ ਹੁੰਦੇ, ਬਲਕਿ ਜੇਕਰ ਕੋਈ ਮਨ ਦੇ ਵਿੱਚ ਸ਼ੰਕਾ ਹੈ ਜਾਂ ਗਿਲੇ ਸ਼ਿਕਵੇ ਹੈ ਤਾਂ ਉਹ ਤੁਸੀਂ ਕਿਸੇ ਪੰਚਾਇਤ ਨੂੰ ਜਾਂ ਥਾਣੇ ਵਿੱਚ ਜਾ ਕੇ ਜਾਂ ਕੁਝ ਵਿਅਕਤੀਆਂ ਨੂੰ ਵਿੱਚ ਪਾ ਕੇ ਤੁਸੀਂ ਉਹ ਗਿਲੇ ਸ਼ਿਕਵੇ ਦੂਰ ਕਰ ਸਕਦੇ ਹੋ। ਜੇਕਰ ਅਜਿਹੀਆਂ ਵਾਰਦਾਤਾਂ ਕਰਦੇ ਹੋ ਤਾਂ ਤੁਸੀਂ ਖੁਦ ਵੀ ਮੁਸੀਬਤ ਵਿੱਚ ਪੈ ਜਾਂਦੇ ਹੋ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਸਰ, ਇੱਕ ਸੇਲਕੀਆਣੇ ਦੇ ਵਿੱਚ ਪਿਛਲੇ ਦਿਨੀ ਲੜਾਈ ਝਗੜਾ ਹੋਇਆ ਸੀ, ਉਹਦੇ ਵਿੱਚ ਤੁਸੀਂ ਕੁਝ ਬੰਦੇ ਫੜੇ ਆ, ਕਿੰਨੇ ਬੰਦੇ ਆ ਸਰ? ਇਹ ਪਹਿਲਾਂ ਵੀ ਉਹਨਾਂ ਵੱਲੋਂ ਲੜਾਈ ਝਗੜੇ ਦੀਆਂ ਵਾਰਦਾਤਾਂ ਕੀਤੀਆਂ ਹੋਈਆਂ?
ਜੀ, ਇਹ ਅ, ਗੁਰਦਾਵਰ ਸਿੰਘ ਸਰਪੰਚ ਸਨ, ਇੱਥੇ ਦੇ ਹੈਗੇ ਨੇ ਮੌਜੂਦਾ ਸੇਲਕੀਆਣੇ ਦੇ। ਚਾਰ ਮਈ ਨੂੰ ਇਸੇ ਸਾਲ ਹੀ ਇਹਨਾਂ ਦੇ ਘਰ ਹਮਲਾ ਹੋਇਆ ਸੀ। ਪੰਦਰਾਂ ਵੀਹ ਨੌਜਵਾਨ ਸਨ ਜਿਨ੍ਹਾਂ ਕੋਲ ਅਸਲਾ ਸੀ ਤੇ ਤਿੰਨ ਸੌ ਸੱਤ ਤੇ ਆਰਮਡ ਐਕਟ ਦਾ ਮੁਕੱਦਮਾ ਦਰਜ ਸੀ। ਇਹ ਸ਼ਰੇਆਮ ਗੁੰਡਾਗਰਦੀ ਕੀਤੀ ਗਈ ਸੀ। ਉਸ ਵਿੱਚ ਸਾਡੇ ਫਿਲੌਰ ਦੇ ਐਸਐਚਓ ਇੰਸਪੈਕਟਰ ਸੁਖਦੇਵ ਸਿੰਘ ਵੱਲੋਂ ਕਾਰਵਾਈ ਕਰਦਿਆਂ ਹੋਇਆਂ ਪੰਜ ਜਿਹੜੇ ਇਹ ਗੈਂਗਸਟਰ ਟਾਈਪ ਜਿਹੜੇ ਅਹ, ਮਾੜੇ ਅਨਸਰ ਸਨ, ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਕੋਲੋਂ ਦੋ ਗੱਡੀਆਂ ਵੀ ਬਰਾਮਦ ਕੀਤੀਆਂ ਗਈਆਂ ਨੇ, ਇੱਕ ਸਕੋਰਪੀਓ ਤੇ ਇੱਕ ਆਈ ਟਵੰਟੀ। ਤੇ ਕਾਫੀ ਇਹ ਵਾਰਦਾਤ ਤੋਂ ਬਾਅਦ ਇਹ ਫਰਾਰ ਅ, ਫਰਾਰ ਸਨ ਤੇ ਇਹ ਕਾਰਵਾਈ ਕਰਦਿਆਂ ਹੋਇਆਂ ਪੰਜ ਬੰਦਿਆਂ ਨੂੰ ਇਹਨਾਂ ਨੂੰ ਫੜਿਆ ਹੋਇਆ। ਇਹ ਇੱਥੇ ਇਹ ਵੀ ਦੱਸਣਯੋਗ ਆ ਕਿ ਦਸ ਮਈ ਨੂੰ ਇਲੈਕਸ਼ਨ ਸੀ, ਉਸ ਤੋਂ ਚਾਰ ਪੰਜ ਦਿਨ ਪਹਿਲਾਂ ਹੀ ਝਗੜਾ ਹੋਇਆ ਸੀ ਤੇ ਇਹਨਾਂ ਨੇ ਫਾਇਰਿੰਗ ਵੀ ਕੀਤੀ ਸੀ ਘਰ ਆ ਕੇ। ਇਹ ਉਹ ਦੋਸ਼ੀ ਨੇ ਜਿਹੜੇ ਫੜੇ ਗਏ ਨੇ। ਇਹਨਾਂ ਦੇ ਪ੍ਰੀਵੀਅਸ ਰਿਕਾਰਡ ਦੇ ਵਿੱਚ ਵੀ ਇਹਨਾਂ ਤੇ ਜਿਹੜੇ ਮੁਕੱਦਮੇ ਦਰਜ ਨੇ ਲੜਾਈਆਂ ਝਗੜਿਆਂ ਦੇ।
ਇਹਦੇ ਵਿੱਚ ਹੋਰ ਵੀ ਹੈ ਸਰ, ਇਹੀ ਪੰਜ ਜਿਹੜੇ ਨਾਮ?
ਨਹੀਂ, ਇਹ ਦੋ ਵਿਅਕਤੀ ਜਿਹੜੇ ਸੀ ਇਹਨਾਂ 'ਚ ਦੋਸ਼ੀ ਸਨ, ਉਹ ਪਹਿਲਾਂ ਗ੍ਰਿਫਤਾਰ ਕੀਤੇ ਜਾ ਚੁੱਕੇ ਆ। ਪੰਜ ਇਹ ਆ ਤੇ ਹਜੇ ਗ੍ਰਿਫਤਾਰੀ ਵਾਸਤੇ ਹੋਰਾਂ ਦੇ ਛਾਪੇ ਮਾਰੇ ਜਾ ਰਹੇ ਨੇ।
Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।